ਸਿਰੇ ਤੱਕ ਪੱਥਰ ਲੱਗਿਆ ਹੋਇਆ। ਉਸ ਤੋਂ ਅਗਲੀ ਗੱਲ ਜਿਹੜੀ ਸੀ, ਇੱਥੇ ਕਿਸ਼ਤੀ ਪੈਂਦੀ ਸੀ। ਪਹਿਲਾਂ ਜਿਹੜਾ ਪੱਥਰ ਪਿਆ ਸੀ ਉਹ ਦੇਖ ਗਿਆ। ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਆਹ ਜਿਹੜੇ ਦੋ ਚਾਰ ਕਰੇਟ ਇੱਥੇ ਪੈਂਦੇ ਨੇ ਉਹ ਪਾ ਦਿਓ। ਕਹਿੰਦੇ ਸਾਡੇ ਕੋਲ ਪਾ ਦਿੰਦੇ ਆ, ਪੈਸਾ ਹੀ ਹੈ ਨਹੀਂ।
ਨਹੀਂ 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 ਮੈਂ ਦੱਸਦਾ ਜੀ ਡਰੇਨ ਵਾਲੀ, ਮੈਂ ਵੀ ਤੁਹਾਡੇ ਨਾਲੇ ਦੱਸਣ ਲੱਗਿਆ ਜੀ।
ਸੁਣ ਤਾਂ ਲਓ ਜੀ, ਉਹ ਮੇਰੀ ਗੱਲ ਤਾਂ ਸੁਣ ਲਓ।
ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਮਰੋਂ ਫੋਨ ਵੀ ਕਰਾਏ ਨਾ ਪਾ ਦੋ।
ਹੋਇਆ ਕੀ ਸੀ ਸਰਦਾਰ ਜੀ, ਤੁਸੀਂ ਬਿਲਕੁਲ ਗੱਲ ਠੀਕ ਕੀਤੀ ਹੈ।
ਹੋਇਆ ਇਹ ਹੈ,
ਤੁਸੀਂ ਆਪਣੀ ਜਗ੍ਹਾ ਸਹੀ ਹੋ।
ਚਲੋ ਇਹਨਾਂ ਨੂੰ ਸੁਣ ਲਈ ਪਹਿਲਾਂ ਪੂਰੀ।
ਅਸੀਂ ਜੀ ਡਰੇਨ ਵਾਲਿਆਂ ਨੂੰ ਕਹਿੰਦੇ ਆ ਵੀ ਜੇ ਦੋ ਚਾਰ ਕਰੇਟ ਇੱਥੇ ਪਏ ਹੁੰਦੇ, ਅੱਜ ਇਹ ਦਿਨ ਸਾਨੂੰ ਦੇਖਣਾ ਨਹੀਂ।
ਹਾਂਜੀ, ਹੂੰ
ਆਹ ਗੱਲ ਅਸਲ ਹੈ, ਇਹਦੇ ਡਿੱਗਣ ਦੇ ਨਾਲ ਸਾਰਾ ਹੀ ਉਹ ਥੱਲੇ ਤੱਕ ਢਾਹ ਚਲੀ ਗਈ।
ਅਸੀਂ ਤੁਹਾਡੇ ਨਾਲ ਖੜੇ ਆ। ਨਹੀਂ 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 ਸਰਦਾਰ ਸਾਹਿਬ, ਮੇਰੀ ਮੇਰੀ ਬੇਨਤੀ ਸੁਣੋ। ਦਿਨ ਨਹੀਂ, ਮੈਂ ਐਸਡੀਐਮ
ਤੁਸੀਂ ਆਈਡੀਓ ਸਾਹਿਬ?
ਐਸਡੀਐਮ ਸਾਹਿਬ ਨੇ
ਐਸਡੀਐਮ ਸਾਹਿਬ
ਅੱਛਾ ਜੀ।
ਦਿਨ
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਰਹੇ ਹੋ ਡਿਸਕਸ।
ਤੁਸੀਂ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਖੜੇ ਆ।
ਨਹੀਂ, ਅਸੀਂ ਡਰੇਨ ਵਾਲੇ ਨੂੰ ਕਹਿ ਰਹੇ ਹਾਂ
ਕੋਈ ਡਰੇਨ ਵਾਲੇ ਨੇ ਕਿਸੇ ਸਿਸਟਮ ਨਾਲ ਕੰਮ ਕਰਾ।
ਦੇਖੋ ਮੇਰੀ ਗੱਲ ਸੁਣੋ ਬਜ਼ੁਰਗੋ, ਤੁਹਾਡੇ ਵਿਚਾਲੇ ਪਈ ਆ।
ਦੋ ਚਾਰ ਕਰੇਟ ਜੇ ਇੱਥੇ ਪੈ ਜਾਂਦੇ ਇੰਨਾ ਨੁਕਸਾਨ ਨਹੀਂ ਸੀ ਹੋਣਾ ਹੈ।
ਦੇਖੋ ਜੇ ਹੁਣ ਇੱਕ ਆਪਾਂ ਗੱਲ ਕਰਨ ਦੀ ਡਰੇਨ ਵਾਲੇ ਨੂੰ ਚਾਰ ਗੱਲਾਂ ਮੈਂ ਬੋਲ ਦਿੰਦਾ, ਚਾਰ ਐਸਡੀਐਮ ਸਾਹਿਬ ਬੋਲ ਦਿੰਦਾ, ਉਹ ਸਵਾਦ ਨਹੀਂ ਆਉਂਦਾ।
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ
ਜਿਹੜੀ ਸੱਚਾਈ ਆ ਉਹੀ ਬਗੈਰ ਮਤਲਬ ਅਸੀਂ ਨਹੀਂ, ਜੇ ਹੁਣ ਡਰੇਨ ਵਾਲੇ ਅਸੀਂ ਝਿੜਕ ਕੇ ਚਲੀਏ, ਤੁਹਾਨੂੰ ਵੀ ਤਸੱਲੀ ਹੋਣੀ ਬੋਲ ਗਏ, ਪਰ ਸੱਚਾਈ ਦੱਸਦਾ ਉਹਦੇ ਪਿਛਲੀ ਕੀ ਆ, ਉਹਨਾਂ ਦੇ
ਸੱਚਾਈ ਇਹੀ ਦੱਸ ਰਹੇ ਹਾਂ ਜੀ ਅਸੀਂ। ਮੈਂ ਕਹਿੰਦਾ ਜੇ ਦੋ ਚਾਰ ਕਰੇਟ ਪਏ ਹੁੰਦੇ ਇੱਥੇ ਘਰ ਨਹੀਂ ਸੀ ਪੈਣੀ,
ਸਰਦਾਰ ਜੀ।
ਆਪਣੀ ਪ੍ਰੋਬਲਮ ਆ ਜਿਹੜੇ ਰੇਟ ਕ੍ਰੀਏਟ ਹੋਣੇ,
ਇੱਥੇ ਵਾਢ ਨਹੀਂ ਸੀ ਲੱਗਣੀ।
ਪਿਛਲੀ ਵਾਰੀ ਟੈਂਡਰ ਹੋਇਆ ਸੀ।
ਸੌਰੀ ਹਾਂ
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਆ, ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ ਦੋ ਚਾਰ
ਮੇਰੀ ਮੇਰੀ ਬੇਨਤੀ ਸੁਣੋ,
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੀ ਖੜਾ ਇੱਥੇ, ਮੇਰੀ ਬੇਨਤੀ ਮੰਨਿਓ।
ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ। ਨਹੀਂ, ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ
ਰੇਟ ਰਿਵਾਈਜ਼ ਦੇਖੋ
ਕੋਈ
ਰਿਹਾ,
ਦੇਖੋ ਮੇਰੀ ਗੱਲ ਸੁਣੋ,
ਨੁਕਸਾਨ ਨਹੀਂ ਹੋਇਆ।
ਅਸੀਂ ਕਿੱਥੇ
ਮਿੱਟੀ
ਕੋਈ
ਜਾਵਾਂਗੇ ਜੀ?
ਕੀ ਨੁਕਸਾਨ ਦੱਸੋ ਕੀ ਹੋਇਆ?
ਨੁਕਸਾਨ ਨਹੀਂ ਹੋਇਆ ਬਾਪੂ
ਤੁਸੀਂ ਬਾਪੂ
ਆ ਹੋ ਜਾਣਾ ਜੀ, ਦੇਖ ਲਿਓ ਤੁਸੀਂ
ਕਿੱਥੇ
ਹੋਏਗਾ ਨਹੀਂ ਨਾ,
ਜਿਹੜੀ
ਖੜੇ ਹੋ?
ਇਸੀ
ਕਿਉਂ ਹੋ
ਢਾਹ ਲੱਗੀ ਹੋਈ ਹੈ
ਕਰਕੇ
ਇੱਕ ਮਿੰਟ ਬੇਨਤੀ ਆ,
ਜਿਸ ਹਿਸਾਬ ਦੇ ਨਾਲ
ਇਸੀ ਕਰਕੇ ਖੜੇ
ਮੇਰੀ ਬੇਨਤੀ ਸੁਣੋ।
ਆ ਥੱਲੇ ਘਰ ਨੇ ਸਾਰੇ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ ਨਾਲ ਹੋ ਗਿਆ।
ਨਹੀਂ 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 ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਪਹਿਲਾਂ ਅਸੀਂ ਖੜਾਂਗੇ ਇੱਥੇ, ਤੁਹਾਡੇ ਜਾਂ ਪਹਿਲੀ ਗੱਲ ਤਾਂ ਤੁਹਾਡੀ ਆ,
ਨਹੀਂ ਰੁੜਦੀ ਆ, ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ ਬੰਦੋਬਸਤ ਕਰੋ ਤਾਂ ਇਹ ਰੁਕਣੀ, ਨਹੀਂ ਤਾਂ
ਉਹ ਤਾਂ ਸਾਰੇ ਹੋ ਜਾਣਾ ਜੀ ਬਗੈਰ ਕਹੇ ਤੋਂ,
ਇਸ ਸਾਲ ਇਸ ਸਾਲ ਪੱਥਰ ਵੀ ਲੱਗ ਜਾਣਾ, ਬਰਸਾਤ ਤੇ
ਨਹੀਂ ਰੁਕਣੀ।
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਪੱਥਰ ਵੀ ਲੱਗਣਾ। ਇਸ ਸਾਲ ਬਰਸਾਤ ਤੇ ਥੋੜੀ ਲੱਗੇਗਾ ਬਜ਼ੁਰਗੋ।
ਮਾਰੇ ਝਾਕ ਪਾਓ, ਥੈਲੇ ਪਾਓ, ਕੁਛ ਨਾ ਕੋਈ ਲੇਬਰ
ਤੁਸੀਂ
ਉਹ ਲੱਗੇ ਹੋਏ
ਵੱਧ ਤੋਂ ਵੱਧ ਲਾਓ
ਦੇਖਿਆ
ਤੁਸੀਂ
ਨੇ, ਲੱਗੇ ਹੋਏ ਨੇ ਕੰਮ
ਇੱਥੇ।
ਕੀ ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਹੁਣ।
ਕੱਲ ਦਾ ਕੀ ਹੋਣਾ ਜੀ, ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ ਆਹ ਦਿਨ ਨਹੀਂ ਸੀ ਸਾਨੂੰ ਦੇਖਣੇ
ਉਹ ਸਰਦਾਰ ਜੀ ਵੇਖੋ
ਬਾਬਾ ਜੀ
ਪੈਣੇ।
ਥੱਲੇ ਪਏ ਆ, ਅੱਗੇ ਜਾ ਕੇ ਵੇਖੋ।
ਇੱਥੇ ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ। ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰ ਦਿੰਦਾ ਉਸ ਹਿਸਾਬ ਨਾਲ ਲੱਗ ਗਏ।
ਮੈਂ ਕਿਹਾ ਜੀ ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ ਦਾ,
ਮੈਂ ਬਸ ਫਿਰ ਉਹੀ ਗੱਲ ਆ ਨਾ,
ਬਸ ਫਿਰ ਗੱਲ ਉਹੀ ਆ ਗਈ
ਸਰਕਲ ਦਾ
ਆ ਨਿਕਲਿਆ
ਨਾ।
ਪਾਰਟੀ ਬਾਜੀ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਪਾਰਟੀ ਵਾਲੀ ਯਾਰ ਗੱਲ ਨਹੀਂ ਕਰ ਰਿਹਾ ਮੈਂ।
ਤੁਹਾਡੀ ਕਾਂਗਰਸ ਨਿਕਲਿਆ ਵਿੱਚੋਂ ਬਿਲਕੁਲ। ਮੈਂ ਤੁਹਾਨੂੰ ਦੱਸਦਾ ਇਹ ਟਾਈਮ ਇਹੋ ਜਿਹਾ ਬਰਾਬਰ ਖੜਨ ਵਾਲਾ, ਠੀਕ ਆ ਨਾ?
ਗੱਲ ਇਹ ਹੈ
ਕਿ ਅਸੀਂ ਵੀ ਖੜੇ ਜੀ,
ਨਹੀਂ ਅਸੀਂ ਬਰਾਬਰ ਖੜੇ ਆ ਜੀ। ਫੇਰ
ਮੰਤਰੀ, ਪਤਾ ਗੱਲ ਕੀ, ਹੁਣ ਜਿਹੜਾ ਛੇ ਸੌ ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ, ਉਹ ਥੱਲੇ ਲੱਗਿਆ ਸੀਗਾ।
ਤੁਸੀਂ ਇੱਕ ਮਿੰਟ ਹਾਂ ਅੱਛਾ ਹੁਣ
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ
ਉਹ ਯਾਰ
ਉਹ
ਉਹ, ਨਹੀਂ ਤਾਂ ਇੱਥੋਂ
ਤੁਸੀਂ
ਪਾਣੀ ਦਾ
ਕਿੱਥੇ ਸਰ?
ਇੱਕ ਮਿੰਟ
ਪੂਰਾ ਹੁੰਦਾ।
ਫਲੋ ਹੀ ਇੱਧਰ ਨੂੰ ਆ ਗਿਆ ਪਾਣੀ।
ਟਾਈਮ ਤਾਂ ਦੋਗੇ ਮੈਨੂੰ। ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਨਹੀਂ ਕੀਤੀ, ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਇਹਨਾਂ ਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਆ ਤੇ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੇ ਦੀ, ਠੀਕ ਆ। ਉਹ ਤਾਂ ਗਾਹਾਂ ਹਾਲੇ ਟੈਂਡਰ ਲੈਣਾ ਸੀਗਾ, ਇਹ ਸਿੰਪਲ ਗੱਲ ਆ। ਆਪਾਂ ਇੱਥੇ ਜਾ ਕੇ ਮੇਰੀ ਬੇਨਤੀ ਆ ਤੁਹਾਨੂੰ ਵੀ
ਚਲੋ ਸਾਡੀ ਬੇਨਤੀ ਹੈ ਜੀ,
ਗੱਲ ਸੁਣ ਲਓ ਪੂਰੀ ਨਾ ਹੁਣ।
ਸਿਫਤ ਤੇ ਸਾਫ, ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗਿਆ।
ਉਹ ਆਨਲਾਈਨ ਚੱਲਣ ਲੱਗਾ ਜੀ
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੋਂ ਹੀ ਆਪਣਾ ਲਾਈਵ ਬੰਦ ਕਰ ਗਿਆ, ਠੀਕ ਆ।
ਮੈਮ, ਇਮੀਡੀਏਟਲੀ ਆਨਲਾਈਨ ਬੰਦ ਹੋ ਗਿਆ।
ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ ਸਾਨੂੰ ਬਰਦਾਸ਼ਤ ਨਹੀਂ ਹੈਗੀ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ,
ਸਰਪੰਚ ਸਾਹਿਬ ਇੱਕ ਮਿੰਟ ਆਓ, ਆਓ ਆਓ ਜਰਾ ਅੱਗੇ। ਤੁਸੀਂ ਦੱਸੋ ਸਰ, ਇਹ
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ।
ਸਾਰਾ ਇਲਾਕਾ ਨਹੀਂ।
ਇਹ ਇਹ
ਬਿਲਕੁਲ
ਅਸੀਂ ਕੋਈ
ਕੋਲ ਨੇ।
ਸਾਡਾ ਡਰੇਨ ਵਿਭਾਗ ਇਸ ਟਾਈਮ ਸਾਡੇ
ਸਿਆਸਤ ਨਹੀਂ ਕਰ ਰਹੇ, ਸਾਡੀ ਮੰਗ ਹੈ ਜੀ, ਸਾਡੀ ਮੰਗ ਹੈ ਪਿੰਡ ਦੀ ਵੀ ਸਾਡੇ ਕੰਮ ਹੋਣੇ
ਮੇਰੀ ਬੇਨਤੀ
ਸਾਡੇ
ਉਹ ਪੂਰਾ ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ
ਚਾਹੀਦੇ ਨੇ।
ਸਾਡੇ ਲੋਕ ਜ਼ਰੂਰੀ, ਸਾਡੇ ਸਰਕਾਰਯੋਗ ਮਹਿਕਮੇ ਜ਼ਰੂਰੀ, ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ,
ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਹਾਂ ਜੀ।
ਸਾਰਾ ਮਾਨ ਸਰਕਾਰ ਜ਼ਰੂਰੀ ਆ। ਅਸੀਂ ਇੱਕ ਬੰਦੇ ਨੂੰ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ ਹੈ ਨਾ, ਅਸੀਂ ਆਪਣੇ ਆਪ ਵਾਲੀ ਕਹਾਣੀ, ਕਿਉਂਕਿ ਤੁਸੀਂ ਸਾਡੇ ਕੀਤੇ ਨਹੀਂ ਵੀ
ਬਾਕੀ ਮਹਾਰਾਜ ਨੇ ਅਰਦਾਸ ਕਰੋ, ਸਭ ਤੋਂ ਵੱਡੀ ਤਾਂ ਇਹ ਬੇਨਤੀ ਇਹੀ ਹੈ, ਬੰਦਾ ਕੁਛ ਨਹੀਂ ਕਰ ਸਕਦਾ ਜੀ।
ਨਹੀਂ
MLA ਦਾ ਤੋੜੀ ਕਹਾਣੀ, ਇਹਦੀ ਕਹਾਣੀ, ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਕਿਹਾ, ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਦੱਸਣ ਦਾ, ਠੀਕ ਆ। ਇਸ ਕਰਕੇ ਬੇਨਤੀ ਉਹੀ ਆ ਵੀ ਇੱਥੇ ਸਿਆਸਤ ਬੰਦ ਆ।
ਪਹਿਲੇ ਸਾਹਿਬ, ਮੈਂ ਕੋਈ ਝਿੜਕ ਨਹੀਂ ਰਿਹਾ,
ਪੰਜ ਹਜ਼ਾਰ ਕੱਟਾ ਅਸੀਂ
ਨਹੀਂ ਬਿਲਕੁਲ ਆਪਾਂ ਕਿਸੇ
ਮੈਂ ਗੱਲ ਕਰ ਰਿਹਾ,
ਇੱਕ
ਨੂੰ ਇੱਥੇ
ਦੱਸ ਰਿਹਾ।
ਅਰੇਂਜਮੈਂਟ
ਖੱਜਲ ਖੁਆਰੀ ਨਹੀਂ ਕਰੀਏ, ਇਹ ਕੰਮ
ਅਸੀਂ
ਹੈਗੀ, ਉਹੀ ਕਹਿ ਰਹੇ ਨੇ,
ਉੱਧਰ ਕਰਨ ਵਾਲੀ ਆ।
ਤੁਹਾਨੂੰ ਨਹੀਂ ਪਤਾ, ਅਸੀਂ ਕੱਲ
ਅਰੇਂਜਮੈਂਟ ਹੈਗੀ।
ਹਾਂ,
ਰਾਤ ਦਾ ਪੰਜ ਹਜ਼ਾਰ ਕੱਟਾ ਪਵਾ ਚੁੱਕੇ, ਤੁਸੀਂ ਕਹਿੰਦੇ ਕੱਟਾ ਪਾਓ ਜੀ, ਪੰਜ ਹਜ਼ਾਰ ਪਵਾ ਚੁੱਕਾ ਹੈ।
ਪੰਜ ਹਜ਼ਾਰ ਕੱਟਾ ਉਹ ਕਿੱਥੇ ਨੂੰ
ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ ਜੀ, ਦੋ ਚਾਰ ਕਰੇਟ ਪਏ ਹੁੰਦੇ ਪੱਥਰ ਦੇ, ਆਹ ਹਿੱਲਣਾ ਨਹੀਂ ਸੀ ਇੱਥੋਂ
ਪੈ ਗਏ ਬਾਪੂ ਜੀ।
ਦੋ ਕਰੇਟਾਂ ਨਾਲ
ਦਰਿਆ।
ਇਹਨਾਂ ਦਾ ਨਹੀਂ, ਇਹਨਾਂ ਦਾ ਮਤਲਬ ਪਹਿਲਾਂ ਟਾਈਮ ਤੋਂ ਪਹਿਲਾਂ ਆ ਮਸਲਾ ਇਹੀ ਆ ਖੜ ਗਿਆ।
ਟੈਂਡਰ ਹੋਏ।
ਉਹ ਸੋਚੇ ਆ।
ਅਸੀਂ ਉੱਥੋਂ ਢਾਹ ਲੱਗੇ।
ਕੋਈ ਗੱਲ ਨਹੀਂ, ਬਾਬਾ ਜੀ ਕਰ ਹੀ ਰਹੇ।
ਪੈ ਗਏ ਜੀ, ਦਿਖਾ ਦਿਓ ਫੋਨ ਕਰਕੇ।
ਉਹ।